ੱੱਲੇ ਕਰ ਲੋ ਮਾ ਜੀ ਚੌਥੀ ਵੱਡੀ ਜਿੱਤ ਮਿਲੀ ਆ ਪਹਿਲਾ ਕੋਲੈਕਸ਼ਨ ਦੇ ਮੁਕਾਬਲੇ ਕਿੱਤੇ ਵੱਡੀ ਲੀਡ ਹੈ ਜਿਹੜੀ ਇਸ ਵਾਰ ਜਿੱਤੇ ਆ ਮੈਂ ਗੁਰੂ ਸਾਹਿਬ ਦਾ ਬਧਾਨ ਕੋ ਧੰਨਵਾਦ ਕਰਦੀ ਆ ਕਿ ਸ਼ਾਇਦ 13 ਵਿੱਚੋਂ ਇਕ ਹੀ ਅਕਾਲੀ ਦਲ ਦਾ ਉਮੀਦਵਾਰ ਹੈ ਜਿਹੜੀ ਚੌਥੀ ਵਾਰੀ ਇਕੋ ਪਾਰਟੀ ਦਾ ਇਕੋ ਹਲਕੇ ਤੋਂ ਖੜਿਆ ਹੈ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਇਸ ਜਿੱਤ ਦਾ ਸੇਰਾ ਮੇਰੇ ਇੱਕ ਇੱਕ ਬੋਕਰ ਨੂੰ ਜਾਂਦਾ ਹੈ ਜਿਨ੍ਹਾਂ ਨੇ ਸਿਰ ਤੋੜ ਮੇਦ ਕੀਤੇ ਜਿਨ੍ਹਾਂ ਦੀ ਛੋਟੀ ਦਾ ਜ਼ੋਰ ਮੇਰੇ ਵਕਤਰਾ ਨੇ ਲਾਇਆ ਚੌਥੀ ਵਾਰੀ ਹਲਕੇ ਤੋਂ ਜਿੰਨਾ ਤੇ ਪਹਿਲੀ ਵੀ ਲੀਡਾਂ ਤੋਂ ਤਿੰਨ ਗੁਣਾ ਵੱਧ ਜਿੱਤਨਾ ਇਸ ਸਿਰੋਤੋਂ ਨੇ ਕਰਿਓ ਇਹ ਮਿਹਨਤ ਵੀ ਮੇਨ ਵਕਰਾ ਦੀ ਲੈ ਕੇ ਜਿੱਤ ਬਠਿੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਵਿੱਚ ਜਿਨ੍ਹਾਂ ਨੇ ਇਸ ਨਿਮਾਨੀ ਸੇਵਾਦਾਰ ਨੂੰ ਇੱਕ ਵਾਰ ਫੇਰ ਆਪਣੀ ਸੇਵਾ ਦਾ ਮੌਕਾ ਬਖਸ਼ਿਆ ਮੈਨੂੰ ਸਾਥ ਦੇ ਚੰਨਾ ਚਾਹੀਏ ਅਰਦਾਸ ਕਰਦੀ ਆਂ ਕਿ ਜਿਹੜੀ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਮੈਨੂੰ ਆ ਸੇਵਾ ਬਖਸ਼ੀ ਹੈ ਰੂਸਾ ਕੇ ਪਤਾਰਨ ਕੀ ਉਹਨਾਂ ਦੀ ਉਮੀਦ ਹੈ ਕਿ ਮੈਂ ਪੂਰੀ ਉੱਤਰ ਸਕਾਂ ਤੇ ਹੋਰ ਤੰਦੇਹੀ ਦੇ ਨਾਲ ਇਸ ਇਲਾਕੇ ਨੂੰ ਅੱਗੇ ਲਿਜਾਣ ਵਾਸਤੇ ਮੈਂ ਸੇ ਨਾਨਾ ਭਗਵਾਨ ਜੀ ਨੂੰ ਕਿਹੜਾ ਜੋਗੀ ਪੈਡੀ ਨਜ਼ਰ ਆਈ ਹੈ ਇਸ ਵਾਰ ਅੱਜ ਤੱਕ ਕਿੱਕਲੀ ਥੈਂਕ ਯੂ ਕਿੱਕਲੀ ਪੁੱਠੀ ਪੈਡੀ ਨਜ਼ਰ ਆਈ ਹੈ ਲੋਕਾਂ ਨੇ ਜਵਾਬ ਦਿੱਤਾ ਮੈਨੂੰ ਜੀ ਦੀ ਦੌੜ ਚਲੋ ਜੀ ਥੈਂਕ ਯੂ